ਇਹ ਅੱਜ ਦਾ ਰੇਟ ਫਲਾਂ ਫਰੂਟਾਂ ਦਾ ਤੇ ਸਬਜ਼ੀਆਂ ਦਾ ਅੱਜ ਤੁਹਾਨੂੰ ਰੇਟ ਦੱਸਣ ਲੱਗੇ ਆ। ਸੇਬ ਹੈ, ਇਹ ਪੇਟੀਆਂ ਦੇ ਹਿਸਾਬ ਨਾਲ ਸੇਬ ਹੁੰਦਾ ਨਾ, weight ਇਹਦਾ ਹੁੰਦਾ ਪੰਜ ਕਿੱਲੋ, ਸਾਢੇ ਪੰਜ ਕਿੱਲੋ, ਸਾਢੇ ਚਾਰ ਕਿੱਲੋ, ਇਸ ਹਿਸਾਬ ਨਾਲ weight ਹੁੰਦਾ। ਤੇ ਰੇਟ ਹੁੰਦਾ ਇਹਦਾ ਵੀ ਅਲੱਗ-ਅਲੱਗ ਰੇਟ ਹੁੰਦੇ ਨੇ, ਦੋ ਤਿੰਨ ਵੈਰਾਈਟੀਆਂ ਹੁੰਦੀਆਂ। ਇੱਕ ਹੁੰਦੀ ਕਸ਼ਮੀਰੀ ਸੇਬ, ਇਹਨਾਂ ਦਾ ਰੇਟ ਅੱਸੀ ਰੁਪਈਆ ਦੇ ਹਿਸਾਬ ਨਾਲ ਐਂ ਰੇਟ ਵੀ ਹੁੰਦੇ ਆ, ਬਾਕੀ ਪੇਟੀ ਦਾ ਹੁੰਦਾ। ਆਹ ਆਲੂ ਬੁਖਾਰਾ ਹੈ ਲੱਕੜ ਦੀ ਪੇਟੀ ਵਾਲਾ, ਇਹ ਚਾਰ ਸੌ ਦੀ ਪੇਟੀ ਹੈ। ਤੇ ਆਹ ਸੇਬ ਆ ਗਿਆ, ਸਾਢੇ ਚਾਰ ਸੌ ਦੀ ਪੇਟੀ ਹੈ ਗਾਲੇ ਸੇਬ ਦੀ, ਇੱਕ ਪੇਟੀ ਸਾਢੇ ਚਾਰ ਸੌ ਦੀ। ਇੱਕ ਆਹ ਸਾਢੇ ਤਿੰਨ ਸੌ ਦੀ ਪੇਟੀ ਹੈ। ਆਹ ਕਸ਼ਮੀਰੀ ਸੇਬ ਆ ਗਿਆ। ਇਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਰੇਟ ਹੁੰਦੇ ਨੇ, ਪੇਟੀਆਂ ਦੇ ਹਿਸਾਬ ਨਾਲ ਹੁੰਦੇ ਆ। ਆਹ ਕਸ਼ਮੀਰੀ ਸੇਬ ਹੈ, ਐਪਲ, ਕਸ਼ਮੀਰੀ ਐਪਲਸ। ਕੋਈ ਪੇਟੀ ਲੱਗੀ ਜਾਂਦੀ ਸਾਢੇ ਤਿੰਨ ਸੌ ਦੀ, ਕੋਈ ਸਾਢੇ ਚਾਰ ਸੌ ਦੀ, ਤੇ ਆਲੂ ਬੁਖਾਰੇ ਦੀ ਚਾਰ ਸੌ ਦੀ। ਆਹ ਅਮਰੂਦ ਆ ਗਏ, ਅਮਰੂਦਾਂ ਦੇ ਰੇਟ ਵੀ ਅਲੱਗ-ਅਲੱਗ ਨੇ। ਇੱਕ ਅਮਰੂਦ ਆ ਸੱਠ ਰੁਪਈਏ ਦੇ ਹਿਸਾਬ ਨਾਲ, ਇੱਕ ਚਾਲੀ ਰੁਪਈਆ ਦੇ ਹਿਸਾਬ ਨਾਲ, ਤੇ ਵਿੱਚੇ ਤੀਹ ਰੁਪਈਆ ਦੇ ਹਿਸਾਬ ਨਾਲ ਵੀ ਹੈ। ਕਈ ਤਰ੍ਹਾਂ ਦੇ ਅੱਡੋ ਅੱਡ ਵੈਰਾਈਟੀਆਂ ਹੁੰਦੀਆਂ ਨਾ, ਜਿਵੇਂ ਜਿਵੇਂ ਵੈਰਾਈਟੀਆਂ ਆਈ ਜਾਂਦੀਆਂ ਉਵੇਂ ਉਵੇਂ ਉਹ ਹੋਈ ਜਾਂਦੇ ਆ। ਹਿਸਾਰ ਸਫੈਦਾ ਇਹ ਵੈਰਾਈਟੀ ਹੁੰਦੀ ਹੈ, ਹਿਸਾਰ ਸਫੈਦਾ ਵੀ ਹੁੰਦੀ, ਦੇਸੀ ਵੀ ਹੁੰਦੇ ਆ, ਵਿੱਚ ਦੇਸੀ ਹੁੰਦੇ ਆ, ਇਲਾਹਾਬਾਦੀ ਹੁੰਦੇ ਆ, ਐਂ ਹੁੰਦੀਆਂ ਵੈਰਾਈਟੀਆਂ ਇਹਨਾਂ ਨਾਲ। ਆਹ ਸਬਜ਼ੀ ਆ ਗਈ, ਬੈਂਗਣ ਮੈਂਗਣੀ ਲੱਗਿਆ ਵੀਹ ਰੁਪਈਏ, ਤੋਰੀ ਵੀ ਵੀਹ ਰੁਪਈਏ ਲੱਗੀ ਅੱਜ, ਭਿੰਡੀ ਲੱਗੀ ਤੀਹ ਰੁਪਈਏ, ਪੇਠਾ ਲੱਗਿਆ ਪੰਦਰਾਂ ਰੁਪਈਏ, ਸੱਠ ਰੁਪਈਏ ਲੱਗੇ ਨਿੰਬੂ। ਟਿੰਡੀ ਆ ਗਈ, ਮਟਰ ਆ ਗਏ, ਲਸਣ ਆ ਗਈ, ਤੇ ਇਹਨਾਂ ਦੇ ਰੇਟ ਹੈ ਸੌ ਰੁਪਈਏ ਤੋਂ ਉੱਤੇ ਹੈ। ਜਿਹੜੀ ਆਹ ਮਿਰਚ ਪਈ ਹੈ ਅੱਸੀ ਰੁਪਈਏ, ਸ਼ਿਮਲਾ ਮਿਰਚ ਦਾ ਵੀ ਸੌ ਤੋਂ ਉੱਤੇ ਹੈ ਰੇਟ, ਗੋਭੀ ਦਾ ਸੱਠ ਰੁਪਈਏ, ਟਮਾਟਰਾਂ ਦਾ ਵੀ ਸੱਠ ਰੁਪਈਏ। ਤੇ ਚੌਲਾ ਅੱਜ ਵਿਕਿਆ ਸੱਤਰ ਰੁਪਈਏ, ਗਵਾਰੇ ਦੀ ਫਲੀ ਸੌ ਰੁਪਈਏ, ਗਾਜਰ ਤੀਹ ਰੁਪਈਏ। ਸਾਰੇ ਰੇਟ ਅਲੱਗ-ਅਲੱਗ ਚੱਲੀ ਜਾਂਦੇ ਆ ਸਬਜ਼ੀ ਦੇ। ਜਿਹੜੀ ਲੋਕਲ ਸਬਜ਼ੀ ਹੁੰਦੀ ਹੈ ਰੇਟ ਘੱਟ ਜਾਂਦੇ ਜ਼ਿਆਦਾ ਆਉਣ ਕਰਕੇ, ਤੇ ਜਦੋਂ ਘੱਟ ਆਉਣ ਲੱਗੇ ਨੇ ਰੇਟ ਵਧ ਜਾਂਦੇ ਆ। ਵੱਡਾ ਕਰੇਲਾ ਸੱਤਰ ਰੁਪਈਏ ਲੱਗੇ, ਮਿਰਚ ਲੱਗੇ ਸੱਤਰ ਰੁਪਈਏ, ਤਿੰਨ ਤਰ੍ਹਾਂ ਦੀਆਂ ਮਿਰਚਾਂ, ਛੋਟੀ ਮਿਰਚ, ਕੌੜੀ ਮਿਰਚ, ਇੱਕ ਸੱਠ ਰੁਪਈਏ ਲੱਗੀ ਹੈ, ਇੱਕ ਅੱਸੀ ਰੁਪਈਏ ਲੱਗੀ ਹੈ। ਤੇ ਰੇਟ ਜਿਵੇਂ ਆਈ ਜਾਂਦੇ ਆ, ਤੁਹਾਨੂੰ ਡੇਲੀ ਦੇ ਰੇਟ ਆਉਂਦਿਆਂ ਨੂੰ ਟਾਈਮ।